ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸੋ ਪਰਸੋਂ ਆਪਾਂ ਵੀਡੀਓ ਅਪਲੋਡ ਕੀਤੀ ਸੀ ਨਾ ਵੀ ਆਹ ਆਪਾਂ 2 ਬਾਈ 4 ਦੀ ਟਾਇਲ ਉੱਪਰ ਛੱਤ ਦੇ ਉੱਤੇ ਲਗਾ ਰਹੇ ਹਾਂ। ਸੋ ਕਾਫੀ ਆਪਣੇ ਭਰਾਵਾਂ ਦੇ ਕਮੈਂਟ ਸੀਗੇ, ਮਤਲਬ ਬਾਈ ਜੀ ਤੁਸੀਂ ਨਾ ਲਗਾਓ ਟਾਇਲ, ਇਹ ਤੇ ਨੁਕਸਾਨ ਕਰਦੀ ਆ। ਸੋ ਬਾਈ ਜੀ, ਆਪਾਂ ਸਾਰੀਆਂ ਗੱਲਾਂ ਧਿਆਨ ਦੇ ਵਿੱਚ ਰੱਖ ਕੇ ਹੀ ਟਾਇਲ ਲੈ ਕੇ ਆਏ ਹਾਂ। ਬਕਾਇਦਾ ਦੁਕਾਨਦਾਰਾਂ ਨੇ ਜ਼ਿੰਮੇਵਾਰੀ ਚੱਕੀ ਆ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਧੁੱਪ ਦੇ ਵਿੱਚ, ਛਾਂ ਦੇ ਵਿੱਚ, ਜਿੱਥੇ ਇਹਨੂੰ ਟਾਇਲ ਨੂੰ ਮਰਜ਼ੀ ਲਗਾਓ, ਹਰ ਇੱਕ ਜਗ੍ਹਾ ਵਾਸਤੇ ਟਾਇਲ ਇਹ ਬਣੀ ਹੋਈ ਆ। ਮਾਰਕੀਟ ਦੇ ਵਿੱਚ ਬਹੁਤ ਕੁਛ ਆਉਂਦਾ ਹੈ ਨਾ, ਚਲੋ ਉਹ ਗੱਲ ਵੱਖਰੀ ਆ ਵੀ ਮਤਲਬ ਇਹ ਟਾਇਲ ਦੇਖ ਕੇ ਹੁਣ ਕਿਤੇ ਇਹ ਨਾ ਹੋਵੇ ਹੋਰ ਹੀ ਟਾਇਲ ਠੋਕੀ ਜਾਈਏ ਆਪਾਂ ਕੋਈ, ਉਹ ਕੋਈ ਗੱਲ ਨਹੀਂ। ਪਰ ਇਹ ਬਕਾਇਦਾ ਦੁਕਾਨਦਾਰ ਨੇ ਜ਼ਿੰਮੇਵਾਰੀ ਲਈ ਆ ਪੂਰੀ ਵੀ ਕੋਈ ਇੱਦਾਂ ਦੀ ਗੱਲ ਨਹੀਂ, ਤੁਸੀਂ ਧੁੱਪ ਛਾਂ ਜਿੱਥੇ ਮਰਜ਼ੀ ਲਗਾਓ। ਅਤੇ ਬਾਕੀ ਆਪਾਂ ਐਂ ਵੀ ਨਹੀਂ ਕਹਿੰਦੇ ਹੈ ਨਾ, ਮਤਲਬ ਇਹਦੇ ਵਿੱਚ ਮੈਂ ਹੁਣ ਤੁਹਾਨੂੰ ਭਾਸ਼ਣ ਜਿਹਾ ਦੇਈ ਜਾਵਾਂ ਵੀ ਮਤਲਬ ਦੇਖੋ ਜੀ, ਇਹ ਜਿਹੜੀ 16 ਬਾਈ 16 ਦੀ ਟਾਇਲ ਆਪਾਂ ਲਗਾਉਣੇ ਆਗੇ ਛੱਤ ਦੇ ਉੱਤੇ, ਉਹਦੇ ਵਿੱਚ ਕਿੰਨੇ ਜੋੜ ਵੱਧ ਜਾਂਦੇ ਆ, ਇਹਦੇ ਵਿੱਚ ਘੱਟ ਨੇ ਹੈ ਨਾ, ਤੁਸੀਂ ਇਹੀ ਲਗਾਓ। ਇੱਦਾਂ ਨਹੀਂ ਆਪਾਂ ਕਿਸੇ ਨੂੰ ਕਹਿੰਦੇ ਜੀ, ਮਾਲਕਾਂ ਦੀ ਚੁਆਇਸ ਦੇ ਹਿਸਾਬ ਨਾਲ ਹੀ ਚੱਲਦੇ ਹਾਂ ਜੀ। ਸੋ ਮਾਲਕ ਗਾਹਾਂ ਦੁਕਾਨਦਾਰ ਤੋਂ ਜ਼ਿੰਮੇਵਾਰੀ ਲੈ ਚੱਕੀ ਆ ਉਹਨਾਂ ਨੇ, ਉਹ ਕਿਹਾ ਵੀ ਕੋਈ ਗੱਲ ਤੁਸੀਂ ਲਾਓ ਜੀ, ਅਤੇ ਆਪਾਂ ਨੂੰ ਇਹ ਔਡਰ ਕੀਤਾ ਵੀ ਹਾਂ ਤੁਸੀਂ ਟਾਇਲ ਲਗਾਓ, ਅਤੇ ਆਪਾਂ ਲਗਾ ਰਹੇ ਹਾਂ ਪਲਾਸਟਰ ਕਰਕੇ ਪੂਰੀ ਚੰਗੀ ਤਰ੍ਹਾਂ ਤਸੱਲੀ ਦੇ ਵਿੱਚ ਆਪਾਂ ਆਪਣੇ ਵੱਲੋਂ ਲਗਾਵਾਂਗੇ। ਬਾਕੀ ਦੁਕਾਨਦਾਰ ਨੇ ਜ਼ਿੰਮੇਵਾਰੀ ਲੈਤੀ ਆ, ਕੋਈ ਇੱਦਾਂ ਦੀ ਕੋਈ ਚੱਕਰ ਵਾਲੀ ਗੱਲ ਨਹੀਂ। ਸੋ ਕੰਮ ਆਪਣਾ ਵਧੀਆ ਲੱਗਿਆ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਅਤੇ ਚੈਨਲ ਨੂੰ ਆਪਣੇ ਨੂੰ, ਸੌਰੀ, ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਧੰਨਵਾਦ ਜੀ।